ਬਹੁਤ ਸਤਿਕਾਰਯੋਗ ਸਾਰੇ ਅਨੁਸਾਚੀ ਕਾਲ ਜੀ ਮੈਂ ਹਾ ਤੁਹਾਡਾ ਆਪਣਾ ਗੋਪੀ ਗੈ ਪਿਆਰੇ ਦੋਸਤੋ ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਤਕਰੀਬਨ 8 ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ ਖੜਾ ਦੇ ਵਿੱਚ ਕਿਰਿਆ ਹੋਇਆ ਪੰਜਾਬ ਸਾਡੀਆਂ ਪੈਣਾ ਸਾਡੇ ਭਰਾ ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਪਾਣੇ ਬੈਠੇ ਨੇ ਉਹਨਾਂ ਕੋਲ ਪੀਣ ਨੂੰ ਪਾਣੀ ਵੀ ਹੈ ਨਹੀਂ ਖਾਣ ਨੂੰ ਕੁਝ ਵੀ ਨਹੀਂ ਜਾਨਵਰਾਂ ਵਾਸਤੇ ਚਾਰਾ ਹੈ ਨਹੀਂ ਬੱਚਿਆਂ ਲਈ ਦੁੱਧ ਹੈ ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ ਲੇਕਿਨ ਇਹ ਕਾਫੀ ਨਹੀਂ ਆਪਾਂ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਆਨਾਂ ਖੜੀਏ ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਈਏ ਮੈਂ ਨਹੀਂ ਕਹਿੰਦਾ ਕਿ ਲੱਖਾਂ ਰੁਪਏ ਲਾ ਦੇ ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ ਉਪਚਾਈ ਜਾ ਸਕਦੀ ਹੈ ਉਹ ਸਾਰੀਆਂ ਚੀਜ਼ਾਂ ਔਰਸਤ ਕਿਸੇ ਤੋਂ ਪੁੱਛ ਕੇ ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ ਜਿੰਨੇ ਜੋਗੇ ਵੀ ਤੁਸੀਂ ਬੇਸ਼ੱਕ ਕੋਈ ਹਜ਼ਾਰ ਕੋਈ 500 ਕੋਈ 100 ਜਿੰਨੇ ਜੋਗਾ ਕੋਈ ਹੈ ਉਹ ਨਹੀਂ ਮਦਦ ਕਰ ਲਈ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉੱਥੇ ਹੋਰ ਵੀ ਕੋਸ਼ਿਸ਼ ਕਰਾਂਗੇ ਪੰਜਾਬ ਨੇ ਹਮੇਸ਼ਾ ਵੱਡੀਆਂ-ਵੱਡੀਆਂ ਜੰਗਾਂ ਜਿੱਤੀਆਂ ਇਹ ਵੀ ਜਿੱਤ ਲੈਣ ਜਿਹੜੇ ਹਾਰ ਚੁਕਰੇ ਹੋਏ ਨੇ ਉਹਨਾਂ ਲਈ ਮੈਂ ਇਹੋ ਕਹਿਣਾ ਚਾਹੁੰਦਾ ਜਦ ਵੀ ਮਨ ਉਦਾਸ ਹੋਵੇ ਤੋ ਕਲਗੀ ਤਰਪਾਸ਼ ਵਰਤਿਆਨ ਕਰ ਲਿਆ ਕਰੋ ਸਭ ਕੁਝ ਵਾਰਤਾ ਸੀ ਉਹਨਾਂ ਨੇ ਕੁਝ ਵੀ ਨਹੀਂ ਰਿਆ ਸੀ ਕੋਲੇ ਜਾਰੇ ਸਹਿਬ ਜਾਤੇ ਪੰਜ ਪਿਆਰੇ ਪਿਆਰੇ ਸਿੱਖ ਸਰ ਸਰਬੰਸ ਵਾਰ ਕੇ ਫਿਰ ਵਿਚਰਦੀ ਕਲਾ ਚ ਰਹੀ ਸੀ ਤੁਸੀਂ ਚੜਦੀ ਕਲਾ ਚ ਰਹੋ ਤੁਹਾਡੇ ਆਪਣੇ ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ جنگ ਜਿੱਤ ਕੇ ਰਹਿਣੀ ਵਾਹਿਗੁਰੂ ਤੁਹਾਡੇ ਨਾਲ ਸਤਿ ਸ਼ਕਾ ਬਹੁਤ ਸਤਿਕਾਰਯੋਗ ਸਾਰੇ ਅਨੁਸਤਿ ਸ਼ੀਕਾ ਜੀ ਮੈਂ ਹਾਂ ਤੁਹਾਡਾ ਆਪਣਾ ਗੂਪੀ ਦੇ ਲਈ ਪਿਆਰੇ ਦੋਸਤੋ ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ ਹਾਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਤਕਰੀਬਨ 8 ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ ਹੜ੍ਹਾਂ ਦੇ ਵਿੱਚ ਘਿਰਿਆ ਹੋਇਆ ਪੰਜਾਬ ਸਾਡੀ ਆਪੇਣਾ ਸਾਡੇ ਭਰਾ ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਪਾਣੇ ਬੈਠੇ ਨੇ ਉਹਨਾਂ ਕੋਲ ਪੀਣ ਨੂੰ ਪਾਣੀ ਵੀ ਹੈ ਨਹੀਂ ਖਾਣ ਨੂੰ ਕੁਝ ਵੀ ਨਹੀਂ ਜਾਨਵਰਾਂ ਵਾਸਤੇ ਚਾਰਾ ਹੈ ਨਹੀਂ ਬੱਚਿਆਂ ਲਈ ਦੁੱਧ ਹੈ ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ ਲਿਖਨੇ ਕਾਫੀ ਨਹੀਂ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਆਨਾਂ ਨਾਲ ਖੜੀਏ ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਈਏ ਮੈਂ ਨਹੀਂ ਕਹਿੰਦਾ ਕਿ ਲੱਖਾਂ ਰੁਪਏ ਲਾ ਦੇ ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ ਪਹੁੰਚਾਈ ਜਾ ਸਕਦੀ ਹੈ ਉਹ ਸਾਰੀਆਂ ਚੀਜ਼ਾਂ ਉਹ ਰਸਤ ਕਿਸੇ ਤੋਂ ਪੁੱਛ ਕੇ ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ ਜਿੰਨੇ ਜੋਗੇ ਵੀ ਤੁਸੀਂ ਹੋ ਬੇਸ਼ੱਕ ਕੋਈ ਹਜ਼ਾਰ ਕੋਈ 500 ਕੋਈ 100 ਜਿੰਨੇ ਜੋਗਾ ਕੋਈ ਹੈ ਉਹ ਨਹੀਂ ਮਦਦ ਕਰ ਲਈ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉੱਤੇ ਹੋਰ ਵੀ ਕੋਸ਼ਿਸ਼ ਕਰਾਂਗੇ ਪੰਜਾਬ ਨੇ ਹਮੇਸ਼ਾ ਵੱਡੀਆਂ-ਵੱਡੀਆਂ ਜੰਗਾਂ ਜਿੱਤੀਆਂ ਇਹ ਵੀ ਜਿੱਤ ਲੈਣੇ ਜਿਹੜੇ ਹਰ ਚ ਕਿਰੇ ਹੋਏ ਨੇ ਉਹਨਾਂ ਲਈ ਮੈਂ ਇਹੋ ਕਹਿਣਾ ਚਾਹਣਾ ਜਦ ਵੀ ਮਨ ਉਦਾਸ ਹੋਵੇ ਤੋ ਕਲਗੀਧਰ ਪਾਤਸ਼ਾਹ ਵਰ ਧਿਆਨ ਕਰ ਲਿਆ ਕਰੋ ਸਭ ਕੁਝ ਵਾਰਤਾ ਸੀ ਉਹਨਾਂ ਨੇ ਕੁਝ ਵੀ ਨਹੀਂ ਰਿਆ ਸੀ ਕੋਲੇ ਚਾਰੇ ਸੈਬ ਜਾਤੇ ਪੰਜ ਪਿਆਰੇ ਪਿਆਰੇ ਸਿੱਖ ਸਰ ਸਰਬੰਸ ਵਾਰ ਕੇ ਫਿਰ ਵੀ ਚੜਦੀ ਕਲਾ 'ਚ ਰਹਿ ਸੀ ਤੁਸੀਂ ਚੜਦੀ ਕਲਾ 'ਚ ਰਹੇ ਸੀ ਤੁਹਾਡੇ ਆਪਣੇ ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ ਜੰਗ ਜਿੱਤ ਕੇ ਰਹਿਣੀ ਹੈ ਵਾਹਿਗੁਰੂ ਤੁਹਾਡੇ ਨਾਲ ਸਤਿ ਸ਼ਕਰ